Lawrence Bishnoi jail interview ਮਾਮਲੇ ਦੇ ਵਿੱਚ ਵੱਡਾ ਮੋੜ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਸ਼ੱਕ ਦੇ ਘੇਰੇ 'ਚ ਆਏ ਸੱਤ ਪੁਲਿਸ ਮੁਲਾਜ਼ਮਾਂ ਦੇ ਪੋਲੀਗ੍ਰਾਫ, ਯਾਨੀ ਕਿ ਝੂਠ ਨੂੰ ਫੜਨ ਵਾਲੇ ਟੈਸਟ ਹੋਣਗੇ। ਇਹਨਾਂ ਟੈਸਟਾਂ ਦੀ ਮੰਗ ਕਰਦਿਆਂ ਏਜੰਸੀ ਵੱਲੋਂ ਜੁਡੀਸ਼ੀਅਲ ਮੈਜਿਸਟ੍ਰੇਟ ਫਸਟ ਕਲਾਸ ਦੀ ਅਦਾਲਤ ਵਿੱਚ ਅਰਜ਼ੀ ਦਾਇਰ ਕੀਤੀ ਗਈ ਸੀ ਅਤੇ ਜਿਸ ਨੂੰ ਹੁਣ ਮਨਜ਼ੂਰੀ ਮਿਲ ਚੁੱਕੀ ਹੈ। ਸੂਤਰਾਂ ਅਨੁਸਾਰ ਇਹ ਟੈਸਟ ਅਗਲੇ ਇੱਕ ਹਫ਼ਤੇ ਦੇ ਅੰਦਰ ਕਰਵਾਏ ਜਾਣ ਦੀ ਸੰਭਾਵਨਾ ਹੈ। A D G P anti narcotic task force Nilabh Kishore ਸਰਕਾਰੀ ਵਕੀਲ ਨਾਲ ਮਿਲ ਕੇ ਅਦਾਲਤ ਵਿੱਚ ਪੇਸ਼ ਹੋਏ। ਉਹਨਾਂ ਵੱਲੋਂ S I Jagpal Jaggu, A S I Mukhtiar Singh, constable Simranjeet Singh, constable Harpreet Singh, constable Balwinder Singh, constable Satnam Singh ਤੇ ਕਾਂਸਟੇਬਲ ਅੰਮ੍ਰਿਤਪਾਲ ਸਿੰਘ ਦੇ ਪੋਲੀਗ੍ਰਾਫ ਟੈਸਟ ਦੀ ਇਜਾਜ਼ਤ ਮੰਗੀ ਗਈ। ਅਦਾਲਤ ਨੂੰ ਦੱਸਿਆ ਗਿਆ ਕਿ ਸਾਰੇ ਮੁਲਜ਼ਮ ਆਪਣੇ ਬਿਆਨ ਦੇ ਚੁੱਕੇ ਨੇ ਅਤੇ ਸਾਇੰਸ ਅਤੇ ਸਾਇੰਟੀਫਿਕ ਜਾਂਚ ਲਈ ਉਹਨਾਂ ਦੀ ਸਹਿਮਤੀ ਲੈਣੀ ਜ਼ਰੂਰੀ ਹੈ। ਇਹਨਾਂ ਛੇ ਮੁਲਾਜ਼ਮਾਂ ਨੇ ਟੈਸਟ ਲਈ ਸਹਿਮਤੀ ਦਿੱਤੀ ਹੈ, ਜਿਸ ਦਾ ਲਿਖਤੀ ਬਿਆਨ ਵੀ ਦਰਜ ਕੀਤਾ ਗਿਆ ਹੈ। ਅਦਾਲਤ ਨੇ ਦਲੀਲਾਂ ਸੁਣਨ ਤੋਂ ਬਾਅਦ ਇਨਵੈਸਟੀਗੇਸ਼ਨ ਅਫਸਰ ਨੂੰ ਨਿਯਮਾਂ ਅਨੁਸਾਰ ਟੈਸਟ ਕਰਵਾਉਣ ਦੀ ਮਨਜ਼ੂਰੀ ਦੇ ਦਿੱਤੀ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹ ਪੋਲੀਗ੍ਰਾਫ ਟੈਸਟ ਕੀ ਹੁੰਦਾ ਹੈ। ਦਰਅਸਲ ਇਹ ਇੱਕ ਵਿਗਿਆਨਕ ਜਾਂਚ ਦਾ ਤਰੀਕਾ ਹੈ, ਜਿਸ ਦੇ ਵਿੱਚ ਕਿਸੇ ਵਿਅਕਤੀ ਦੇ ਦਿਲ ਦੀ ਧੜਕਣ, ਬਲੱਡ ਪ੍ਰੈਸ਼ਰ, ਸਾਹ ਲੈਣ ਦੀ ਦਰ ਅਤੇ ਸਕਿਨ ਦੀ ਪਰਤ ਦੀ ਪ੍ਰਕਿਰਿਆ ਦਾ ਮਾਪ ਕਰਦੀਆਂ ਨੇ, ਜੋ ਕਿ ਉਹਨਾਂ ਦੇ ਸੱਚ ਜਾਂ ਝੂਠ ਬੋਲਣ ਤੇ ਅਸਰ ਕਰਦੀਆਂ ਨੇ। ਤਿੰਨ ਅਪ੍ਰੈਲ ਦੋ ਹਜ਼ਾਰ ਬਾਈ ਨੂੰ lawrence bishnoi ਦਾ ਜੇਲ੍ਹ ਦੇ ਵਿੱਚ ਇੰਟਰਵਿਊ ਕਰਵਾਇਆ ਗਿਆ ਸੀ, ਜਿਸ ਦੇ ਲਈ ਸਰਕਾਰ ਨੇ ਵੱਡੀ ਕਾਰਵਾਈ ਕਰਦਿਆਂ dsp gursher singh sandhu ਸਮੇਤ ਛੇ ਹੋਰ ਪੁਲਿਸ ਅਧਿਕਾਰੀਆਂ ਨੂੰ ਸਸਪੈਂਡ ਕਰ ਦਿੱਤਾ ਸੀ। ਇਹ ਇੰਟਰਵਿਊ ਲਗਭਗ ਡੇਢ ਸਾਲ ਬਾਅਦ ਇੱਕ ਟੀਵੀ ਚੈਨਲ ਤੇ ਚੱਲਿਆ ਸੀ, ਜੋ ਬਾਅਦ ਵਿੱਚ ਵਾਇਰਲ ਹੋਇਆ। ਸਸਪੈਂਡ ਹੋਣ ਵਾਲਿਆਂ ਦੇ ਵਿੱਚ D S P Gursher Singh Sandhu, special O P S L Mohali Simran Vaneet, S I Reena, C I A Kharar S I Satpal Jaggu, A G T F S I Shaganjit Singh, A S I Mukhtiar Singh ਅਤੇ ਹੈੱਡ ਕਾਂਸਟੇਬਲ ਓਮ ਪ੍ਰਕਾਸ਼ ਸੀਗੇ। ਤਾਂ ਹੁਣ ਇਹ ਵੱਡੀ ਕਾਰਵਾਈ ਇਹਨਾਂ ਦੇ ਉੱਤੇ ਹੋਏਗੀ, ਯਾਨੀ ਕਿ ਇਹਨਾਂ ਦਾ ਟੈਸਟ ਹੋਏਗਾ, ਜੋ ਕਿ ਹੁਣ ਇਹ ਪੂਰਾ ਮਾਮਲਾ ਸ਼ੱਕ ਦੇ ਘੇਰੇ ਦੇ ਵਿੱਚ ਸੀਗਾ, ਕਿਉਂਕਿ ਇਹਨਾਂ ਦੇ ਬਿਆਨ ਵੀ ਹੋ ਚੁੱਕੇ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਸ਼ੱਕ ਜ਼ਰੂਰ ਸੀਗਾ, ਜਿਸ ਨੂੰ ਦੂਰ ਕਰਨ ਵਾਸਤੇ ਟੈਸਟ ਦੀ ਮਨਜ਼ੂਰੀ ਅਦਾਲਤ ਕੋਲੋਂ ਮੰਗੀ ਗਈ ਹੈ, ਕਿਉਂਕਿ ਇਹ ਟੈਸਟ ਆਪਣੀ ਮਨਮਰਜ਼ੀ ਦੇ ਨਾਲ ਨਹੀਂ ਕਰਵਾਇਆ ਜਾ ਸਕਦਾ। ਕੁਝ ਅਜਿਹੇ ਨਿਯਮ ਹੁੰਦੇ ਨੇ, ਕਾਨੂੰਨ ਮੁਤਾਬਕ ਪ੍ਰੋਟੋਕੋਲ ਹੁੰਦੇ ਨੇ, ਜਿਸ ਦੇ ਤਹਿਤ ਅਦਾਲਤ ਤੋਂ ਮਨਜ਼ੂਰੀ ਲੈਣੀ ਪੈਂਦੀ ਹੈ ਤੇ ਹੁਣ ਅਦਾਲਤ ਨੇ ਮਨਜ਼ੂਰੀ ਦੇ ਦਿੱਤੀ ਹੈ। ਦਰਸ਼ਕਾਂ ਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀ ਜਿਹੜਾ ਉਨੱਤੀ ਮਈ ਨੂੰ ਤਾਂ ਇਹ ਵੱਡੀ ਘਟਨਾ ਵਾਪਰਦੀ ਹੈ। ਪਿੰਡ ਬੁਰਜ ਜਵਾਹਰ ਸਿੰਘ ਦੇ ਵਿੱਚ ਇਹ ਜਿਹੜਾ ਕਤਲ ਕਰ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ lawrence bishnoi ਦੇ ਵੱਲੋਂ, ਕਹਿ ਲਈਏ ਕਿ ਬਿਸ਼ਨੋਈ ਗਰੁੱਪ ਦੇ ਵੱਲੋਂ ਇਹ ਜ਼ਿੰਮੇਵਾਰੀ ਵੀ ਲਈ ਜਾਂਦੀ ਹੈ ਤੇ ਉਸ ਤੋਂ ਬਾਅਦ ਉਸ ਨੂੰ ਲੰਬੇ ਸਮੇਂ ਬਾਅਦ ਦਿੱਲੀ ਦੀ ਜੇਲ੍ਹ ਦਿੱਲੀ ਤੋਂ ਲਿਆ ਕੇ ਪੰਜਾਬ ਲਿਆਂਦਾ ਜਾਂਦਾ, ਜਿੱਥੇ ਕਿ ਉਹ ਸੀ ਆਈ ਏ kharar ਦੇ ਵਿੱਚ ਵੀ ਰਿਹਾ ਸੀਗਾ, ਜਿੱਥੇ ਉਸ ਤੋਂ ਪੁੱਛ ਪੜਤਾਲ ਕੀਤੀ ਗਈ ਸੀ। ਤਾਂ ਇਸੇ ਦੌਰਾਨ ਇਹ ਜਿਹੜਾ ਇੰਟਰਵਿਊ ਹੋਇਆ ਸੀਗਾ, ਇਹ ਵੱਡਾ ਬਾਅਦ ਚੋਂ ਖੁਲਾਸਾ ਹੁੰਦਾ ਹੈ, ਜੋ ਇੱਕ ਨਿੱਜੀ ਚੈਨਲ ਉੱਤੇ ਇੰਟਰਵਿਊ ਚੱਲਦਾ ਹੈ। ਉਸ ਮਾਮਲੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਫਟਕਾਰ ਵੀ ਲਾਈ ਸੀਗੀ ਪੰਜਾਬ ਸਰਕਾਰ ਨੂੰ ਤੇ ਲਗਾਤਾਰ ਇਹ ਜਿਹੜਾ ਮਾਮਲਾ ਸਵਾਲਾਂ ਦੇ ਘੇਰੇ ਵਿੱਚ ਸੀਗਾ, ਜਿਸ ਦੇ ਵਿੱਚ gursher singh sandhu ਸਮੇਤ ਛੇ ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਵੀ ਕੀਤਾ ਗਿਆ। ਪਰ ਫਿਰ ਵੀ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਵੱਲੋਂ ਵੀ ਸਵਾਲ ਚੁੱਕੇ ਜਾ ਰਹੇ ਸੀਗੇ ਤੇ ਹੋਰ ਵੀ ਵਿਰੋਧੀ ਧਿਰਾਂ ਸਵਾਲ ਚੁੱਕ ਰਹੀਆਂ ਸੀ ਕਿ ਜੇਲ੍ਹ ਦੇ ਵਿੱਚੋਂ ਇੱਕ ਹਾਈ ਪ੍ਰੋਫਾਈਲ ਗੈਂਗਸਟਰ ਦੀ ਇੰਟਰਵਿਊ ਕਿਸ ਤਰੀਕੇ ਨਾਲ ਹੋਈ, ਕਿਹੜੇ ਜਿਹੜੇ ਉਪਕਰਨ ਜ਼ਰੂਰੀ ਹੁੰਦੇ ਨੇ ਉਹ ਕਿਸ ਤਰੀਕੇ ਨਾਲ ਮੁਹੱਈਆ ਕਰਵਾਏ ਗਏ ਜੇਲ੍ਹ ਦੇ ਵਿੱਚ। ਤਾਂ ਬਿਨਾਂ ਕਿਸੇ ਅਫਸਰ ਦੇ ਜਾਂ ਕਹਿ ਲਈਏ ਕਿ ਸਰਕਾਰ ਦੀ ਸ਼ਹਿ ਤੋਂ ਇਹ ਕੰਮ ਨਹੀਂ ਹੋ ਸਕਦੇ। ਇਸ ਨੂੰ ਲੈ ਕੇ ਜਦੋਂ ਵੱਡੇ ਸਵਾਲ ਉੱਠੇ ਤਾਂ ਫਿਰ ਮਾਨ ਸਰਕਾਰ ਨੇ ਵੱਡੀ ਕਾਰਵਾਈ ਕਰ ਦਿੱਤੀ ਤੇ ਫਿਰ ਉੱਧਰ ਮਾਮਲਾ ਅਦਾਲਤ ਵਿੱਚ ਵੀ ਜਿਹੜਾ ਚੱਲ ਰਿਹਾ। ਤਾਂ ਹੁਣ ਇਹਨਾਂ ਸਾਰੇ ਮੁਲਾਜ਼ਮਾਂ ਦੇ ਪੋਲੀਗ੍ਰਾਫ ਟੈਸਟ ਹੋਣਗੇ ਤਾਂ ਸੱਚ ਦਾ ਸੱਚ ਤੇ ਝੂਠ ਦਾ ਝੂਠ ਸਾਹਮਣੇ ਆਏਗਾ ਕਿ ਆਖਰ ਇਹ ਸੀਨ ਕੀ ਹੋਇਆ, ਇਹ ਸਥਿਤੀ ਕਿਉਂ ਬਣੀ, ਇਹਦੇ ਪਿੱਛੇ ਕੀ ਕਾਰਨ ਹੈ। ਸਾਰੀ ਸੱਚਾਈ ਉਹਨਾਂ ਦੇ ਵੱਲੋਂ ਫਿਰ ਇਸ ਟੈਸਟ ਦੇ ਰਾਹੀਂ ਬਿਆਨ ਕੀਤੀ ਜਾਣੀ ਹੈ ਤੇ ਇਸ ਦਿਨ ਦਾ ਉਡੀਕ ਹੈ ਆਖਰ ਹੁਣ ਕਦੋਂ ਇਹਨਾਂ ਦੇ ਟੈਸਟ ਹੋਊਗਾ ਤੇ ਇਸ ਕੇਸ ਦੇ ਵਿੱਚ ਕਿਹੜੇ ਵੱਡੇ ਖੁਲਾਸੇ ਆਉਣ ਵਾਲੇ ਸਮੇਂ ਦੇ ਵਿੱਚ ਹੁੰਦੇ ਨੇ। ਦਿਓ ਇਜਾਜ਼ਤ, ਧੰਨਵਾਦ।